ਸਮੱਸਿਆ ਦੱਸਦਾ ਤੁਹਾਨੂੰ ਮੈਂ ਆਪਦੇ ਘਰ ਤੋਂ, ਤੁਹਾਨੂੰ ਮੈਥੋਂ ਗੱਲ ਜਿਹੜੀ ਤੁਹਾਨੂੰ ਸਿੱਖਣ ਦੀ ਲੋੜ ਹੈ ਵੀ ਆਪਣਾ ਵੀ ਗਰੀਬੀ ਕੀ ਹੈ, ਕੰਮ ਕੀ ਹੈ। ਜਿਹੜੇ ਸਭ ਤੋਂ ਵੱਧ ਨੌਜਵਾਨ ਇਹ ਗੱਲ ਕਹਿੰਦੇ ਨੇ ਵੀ ਕੰਮ ਨਹੀਂ ਹੈਗਾ, ਕੰਮ ਦੀ ਸਮੱਸਿਆ ਦੱਸਦਾ। ਮੇਰੇ ਕੋਲੇ, ਸਾਡੇ ਕੋਲੇ 8 ਕਿੱਲੇ ਜ਼ਮੀਨ ਸੀ, 7.5 ਕਿੱਲੇ ਜ਼ਮੀਨ, 7.5 ਕਿੱਲੇ ਜ਼ਮੀਨ, 7.5 ਸੱਤੇ ਦੇ ਸੱਤੇ ਕਿੱਲੇ ਟਿੱਬੇ ਟੁੱਟਵੇਂ ਵਾਲੇ ਜ਼ਮੀਨ, ਟੁੱਟਵੀਂ ਜ਼ਮੀਨ, ਪੂਰੀ ਟੁੱਟਵੀਂ ਜ਼ਮੀਨ ਸੀ। ਘਰੇ ਪੂਰੀ ਅੱਤ ਦੀ ਗਰੀਬੀ ਸੀਗੀ। ਵੀ ਕੰਮ ਕਿਵੇਂ ਪੈਦਾ ਕੀਤਾ, ਕੰਮ ਪੈਦਾ ਕਰਨ ਦੀ ਗੱਲ ਤੁਹਾਨੂੰ ਦੱਸਦਾ। ਜਦੋਂ ਗਰੀਬੀ ਸੀ, ਕਰਜ਼ਾ ਪੂਰਾ ਚੜ ਗਿਆ, ਭੈਣਾਂ ਪਈਆਂ ਤੇ ਇੱਕ ਮਿੰਟ ਮਾੜੀ ਆਵਾਜ਼ ਹੀ ਬੰਦ ਕਰੀ, ਤੇ ਮਾਂ ਨੂੰ ਕੈਂਸਰ ਹੋ ਗਿਆ। ਮਾਂ ਨੂੰ ਮੇਰੇ ਨੂੰ ਕੈਂਸਰ ਹੋ ਗਿਆ।
ਪਿੱਛੇ ਹੋ ਜਾ ਮਾੜਾ ਡਿੱਗਣਾ।
2.5-3 ਸਾਲ ਮੈਂ ਪੂਰਾ ਹਸਪੀਟਲਾਂ ਦੇ ਵਿੱਚ ਰੁਲਿਆ, 3 ਸਾਲ ਮੈਂ ਪੂਰਾ ਹਸਪੀਟਲਾਂ ਦੇ ਵਿੱਚ ਰੁਲਿਆ ਵੀ ਯਾਰ। ਇਸ ਤੋਂ ਬਾਅਦ ਜਦੋਂ ਦੇਖਿਆ, 9 ਸਾਲ ਦਾ ਸੀ, 9 ਜਾਂ 10 ਸਾਲ ਦਾ ਸੀਗਾ ਮੈਂ, ਮੈਨੂੰ ਸੁਰਤ ਸੰਭਲੀ ਹੈ। ਜਦੋਂ ਮੇਰੀ ਸੁਰਤ ਜੀ ਚੌਥੀ ਪੰਜਵੀਂ ਕਲਾਸ ਦੇ ਵਿੱਚ ਸਾਡੇ ਘਰੇ ਨਾ, ਅੱਜ ਆਪਣਾ ਹੁਣ ਠੰਡ ਦੇ ਦਿਨ ਚੱਲਦੇ ਨੇ ਨਾ, ਇਹ ਤੁਹਾਡੇ ਵੀ ਹਾਲਾਤ ਇਹੋ ਜਿਹੇ ਹੋਣਗੇ, ਬਹੁਤ ਸਾਰਿਆਂ ਦੇ ਇਹੋ ਜਿਹੇ ਹਾਲਾਤ ਹੋਣਗੇ ਵੀ ਜਿਹੜੀ ਸਰਦੀ ਦੀ ਰੁੱਤ ਆ, ਆਪਣੇ ਬਹੁਤ ਸਾਰੇ ਥਾਵਾਂ ਦੇ ਘਰਾਂ ਦੀ ਤੂੜੀ ਮੁੱਕ ਜਾਂਦੀ ਹੈ ਕਿ ਨਹੀਂ?
ਮੁੱਕਦੀ ਹੈ ਜੀ।
ਕਣਕ ਵੀ ਮੁੱਕ ਜਾਂਦੀ ਹੈ। ਸਾਡੇ ਕਣਕ ਮੁੱਕਣ ਦੀ ਸਮੱਸਿਆ ਪਤਾ ਕੀ ਸੀ? ਸਾਡੇ ਕਣਕ ਮੁੱਕਣ ਦੀ ਸਮੱਸਿਆ ਇਹ ਸੀਗੀ ਕਿਉਂਕਿ ਹੁਣ ਜਿਹੜੇ ਆਪਾਂ ਹੁਣ ਆੜ੍ਹਤੀ ਦਾ ਪਤਾ ਹੀ ਵਾ, ਪੈਸੇ ਲੈਤੇ ਨੇ, ਆਪਾਂ ਕਣਕ ਵੱਧ ਸਿੱਟ ਦਿੰਦੇ ਕਿ ਨਾ, ਵੀ ਜਿੰਨੇ ਆਪਾਂ ਘੱਟ ਰੱਖ ਲੈਂਦੇ ਖਾਣ ਨੂੰ। ਹੁਣ ਅਸੀਂ ਖਾਣ ਨੂੰ ਕਣਕ ਘੱਟ ਰੱਖਦੇ, ਸਾਡੇ ਆਹ ਟਾਈਮ 'ਚ ਕਣਕ ਮੁੱਕ ਜਾਂਦੀ। ਅਸੀਂ ਆਹ ਪਿਛਲੇ ਜਿਹੜੇ 2-3 ਮਹੀਨੇ ਕਣਕ ਮੰਗ ਕੇ ਲੰਘਾਉਂਦੇ ਹੁੰਦੇ। ਇਹੋ ਜਿਹੀਆਂ ਸਮੱਸਿਆਵਾਂ ਸੀ ਘਰ ਦੇ ਵਿੱਚ, ਇੰਨੀ ਗਰੀਬੀ ਸੀਗੀ। ਫੇਰ ਇਸ ਤੋਂ ਬਾਅਦ ਭੈਣਾਂ ਦੇ ਵਿਆਹ, ਮਾਂ ਨੂੰ ਕੈਂਸਰ ਹੋ ਜਾਣਾ, ਇਹੋ ਜਿਹੀਆਂ ਸਮੱਸਿਆਵਾਂ ਦੇ ਵਿੱਚ ਮੈਂ ਗੂੰਜਿਆ, ਮੈਂ ਸਾਰਾ ਕੁਝ ਨਿਕਲਿਆ ਮੈਨੇ ਸਮੱਸਿਆਵਾਂ ਦੇ ਵਿੱਚ। ਅੱਤ ਦੀ ਪੂਰੀ ਗਰੀਬੀ ਹੰਢਾਈ ਪਿੰਡ 'ਚ। ਹਰ ਇੱਕ ਬੰਦਾ ਇੱਥੇ ਕਿਹਾ ਹੁੰਦਾ ਨਾ ਕਈ ਵਾਰੀ, ਹੁਣ ਹਰ ਇੱਕ ਬੰਦੇ ਨੂੰ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਜਿਵੇਂ ਹੁਣ ਆਪਾਂ ਬੈਠੇ ਆ, ਮੈਂ ਕੋਈ ਗੱਲ ਕਹਿਣਾ ਹੁੰਦਾ ਵੀ ਜੇ ਯਾਰ ਕਿਸੇ ਨੂੰ ਵੀ ਮੇਰੀ ਜ਼ਿੰਦਗੀ 'ਚ ਇਹੋ ਜਿਹੀ ਗੱਲ ਆ, ਜਦੋਂ ਮਰਜ਼ੀ ਮੇਰੇ ਨਾਲ ਆ ਕੇ ਲਾਈਵ ਕੋਈ ਗੱਲਬਾਤ ਕਰ ਲਓ। ਅਸੀਂ ਕੀ ਬਾਈ ਕੀ ਰਹਿਣਾ, ਜਦੋਂ ਮੈਂ ਦੇਖਿਆ ਸੀ, ਜਦੋਂ ਉਹ ਸਮੱਸਿਆ, ਜਿਵੇਂ ਹੁਣ ਬਾਈ ਨੇ ਇਹ ਗੱਲ ਕਹੀ ਆ ਵੀ ਅਸੀਂ ਆਪਣੇ ਤੇ ਕੰਮ ਕਰਕੇ ਨਹੀਂ ਰਾਜੀ, ਮੈਂ ਉਦੋਂ ਮੱਝਾਂ ਚਾਰਨ ਤੋਂ ਲੈ ਕੇ ਇਹ ਤੋਂ ਬਾਅਦ ਜਦੋਂ ਮੇਰੀ ਸੁਰਤ ਸੰਭਲੀ, ਫੇਰ ਮੈਂ ਉਧਰੋਂ ਖੇਤੀ ਦਾ ਉਹਦੀ ਮੈਂ ਖੇਤੀ ਦੇ ਆਪਦੀ ਖੇਤੀ ਦੇ ਕਰਨ ਲੱਗ ਗਿਆ। ਇਸ ਤੋਂ ਬਾਅਦ ਘਰ ਦੇ ਕੰਮਾਂ ਦੇ ਨਾਲ ਨਾਲ ਸਾਰੇ ਕੰਮ, ਕਿਤੇ ਕੰਮ ਨਹੀਂ ਛੱਡਿਆ। ਜਿਹੜਾ ਕੰਮ ਮੈਨੂੰ ਲੱਗਦਾ ਵੀ ਕਿਸੇ ਆਪਾਂ ਕਹਿੰਦਾ ਕਿਸਾਨ ਮਜ਼ਦੂਰ, ਮੇਰੇ ਨਾਲ ਨਾ ਸਾਡੇ ਰਮਦਾਸੀਆ ਸਿੱਖਾਂ ਦੇ ਮੁੰਡੇ ਹੁੰਦੇ, ਮੱਝਾਂ ਚਾਰਦੇ ਹੁੰਦੇ, ਉਹਨਾਂ ਦਾ ਉਦੋਂ ਉਹ ਉਹਨਾਂ ਦਾ ਕੰਮ ਠੀਕ ਹੁੰਦਾ, ਸਾਡਾ ਕੰਮ ਇਹਨਾਂ ਤੋਂ ਬੁਰਾ ਸੀਗਾ। ਕਿਉਂਕਿ ਇੱਕ ਗੱਲ ਹੋਰ ਆ ਯਾਰ, ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਇਹ ਆ ਕਿ ਜਿਹੜਾ ਆਪਾਂ ਜ਼ਿਮੀਂਦਾਰ ਆ ਨਾ, ਆਪਾਂ ਨੂੰ ਕਿਸਾਨ ਨੂੰ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ 'ਚ ਸ਼ਰਮ ਵੀ ਮਾਰਦੀ ਆ ਤੇ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਲੋਕ ਅਗਲਾ ਕਹਿੰਦਾ ਵੀ ਆਹ ਜੱਟ ਮੰਗਦਾ ਫਿਰਦਾ ਯਾਰ।
ਸਹੀ ਗੱਲ ਹੈ।
ਬੇਸ਼ੱਕ ਚਲੋ ਆਪਣਾ ਭਾਈਚਾਰਾ, ਆਪਾਂ ਕਿਸਾਨ ਮਜ਼ਦੂਰ ਆਪਣਾ ਭਾਈਚਾਰਾ, ਪਰ ਇਹ ਸਮੱਸਿਆਵਾਂ ਮੈਂ ਬਹੁਤ ਫੇਸ ਕਰੀਆਂ। ਇਸ ਤੋਂ ਬਾਅਦ ਜਿਵੇਂ ਹੁਣ ਅਸੀਂ ਕੰਮ ਪੈਦਾ ਕਰਨ ਦੀ ਗੱਲ ਤੁਹਾਨੂੰ ਦੱਸਦਾ ਵੀ ਕੰਮ ਪੈਦਾ ਕਰਨਾ, ਕੰਮ ਕਿਵੇਂ ਪੈਦਾ ਹੁੰਦਾ। ਕੋਈ ਵੀ ਨੌਜਵਾਨ ਜਦੋਂ ਅਸੀਂ, ਸਭ ਤੋਂ ਵੱਡੀ ਗੱਲ ਤਾਂ ਨੌਜਵਾਨਾਂ ਦਾ ਇਹ ਆ ਵੀ ਹਥਿਆਰ ਸੁੱਟ ਕੇ ਜੀ ਕੋਈ ਕੰਮ ਕਰਕੇ ਨਸ਼ੇ ਵੱਲ ਤੁਰ ਜਾਂਦੇ ਨੇ। ਮੇਰੀ ਜ਼ਿੰਦਗੀ ਦੇ ਵਿੱਚ ਅਸਲ ਤੁਹਾਨੂੰ ਦੱਸਦਾ ਵੀ ਬਦਲਾਅ ਕਿੱਥੋਂ ਆਇਆ, ਤੁਹਾਨੂੰ ਸਾਰਿਆਂ ਨੂੰ ਗੱਲ ਦੱਸਦਾ ਵੀ ਬੰਦੇ ਨੂੰ ਮਿਲਦਾ ਕਿੱਥੋਂ ਕੁਛ ਹੈ। ਮਿਹਨਤ ਮੈਂ ਪਹਿਲਾਂ ਹੀ ਬਹੁਤ ਕਰੀ, ਜਦੋਂ ਮੇਰੀ ਜ਼ਿੰਦਗੀ 'ਚ ਮੇਨ ਮੋੜ ਆਇਆ, ਜਦੋਂ ਮੈਨੂੰ ਮਿਲਣਾ ਸ਼ੁਰੂ ਹੋਇਆ, ਪਹਿਲਾਂ ਤਾਂ ਮੇਰੀ ਸਾਰਾ ਸਟਰਗਲ ਲੰਘਿਆ। ਇਸ ਤੋਂ ਬਾਅਦ ਜਦੋਂ ਮੈਂ ਨਾ ਲਗਾਤਾਰ ਗੁਰੂ ਘਰ ਜਾਣਾ ਸ਼ੁਰੂ ਕਰਤਾ, ਆਪਾਂ ਨਾ ਅਸਲ ਦੇ ਵਿੱਚ ਭਟਕ ਬਹੁਤ ਗਏ। ਆਪਾਂ ਕੋਈ ਤਾਂ ਅੱਜ ਕੱਲ੍ਹ ਸਾਡਾ ਕਿਸੇ ਬਾਬੇ ਕੋਲੇ ਭੱਜਿਆ ਫਿਰਦਾ, ਕੋਈ ਕਿਸੇ ਬਾਬੇ ਕੋਲੇ ਭੱਜਿਆ ਫਿਰਦਾ।
ਮੈਂ ਨਾ ਪਟਿਆਲੇ ਰਹਿੰਦਾ ਸੀਗਾ, ਪਟਿਆਲੇ ਰਹਿੰਦਾ ਰਹਿੰਦਾ ਉੱਥੇ ਗੁਰਦੁਆਰਾ ਖੇਲ ਸਾਹਿਬ ਆ 22 ਨੰਬਰ ਪੁਲ ਥੱਲੇ ਬਣਿਆ ਹੋਇਆ, ਉੱਥੇ ਮੈਂ ਰੈਗੂਲਰ ਜਾਣਾ ਸ਼ੁਰੂ ਕਰਤਾ। ਉੱਥੇ ਕੀ ਹੋਇਆ, ਇਹੋ ਜਿਹਾ ਭਾਈ ਜੀ ਨਾਲ ਮੇਰਾ ਪ੍ਰੇਮ ਪਿਆਰ ਹੋਇਆ, ਉਹਨੇ ਮੈਨੂੰ ਹੌਲੀ ਹੌਲੀ ਜਪਜੀ ਸਾਹਿਬ ਦੀ ਬਾਣੀ ਨਾਲ ਜੋੜਤਾ। ਮੇਰੇ ਦਾੜੀ ਕੇਸ ਵੇ ਤੱਕ ਰੱਖੇ ਨਹੀਂ।
ਅੱਛਾ ਜੀ।
ਮੈਂ ਨਾ ਤਾਂ ਅੱਜ ਤੱਕ 1 ਰੁਪਏ ਦਾ ਕਦੇ ਜ਼ਿੰਦਗੀ 'ਚ ਨਸ਼ਾ ਕਰਿਆ, ਨਾ ਕਦੇ ਸੀ ਨਿਤਨੇਮ ਤੋਂ ਮੈਂ ਖੁੰਝਿਆ, ਨਿਤਨੇਮ ਤੋਂ ਅੰਮ੍ਰਿਤ ਵੇਲੇ ਤੋਂ ਕਦੇ ਨਹੀਂ ਖੁੰਝਿਆ।
ਜੀ। ਠੀਕ ਹੈ। ਠੀਕ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਐਸੀ ਬਾਂਹ ਫੜੀ ਕਿ ਅੱਜ ਇੱਥੇ ਤੱਕ ਤੁਹਾਡੇ ਲੋਕਾਂ ਦੇ ਵਿੱਚ, ਚਾਰ ਲੋਕਾਂ ਦੇ ਵਿੱਚ ਬੈਠਣ ਵਾਲਾ ਕਰਤਾ।
ਠੀਕ ਹੈ।
ਠੀਕ ਹੈ, ਕਿੰਨਾ ਇਹ ਸਾਰਾ ਕੁਝ ਉਸ ਮਹਾਰਾਜ ਨੇ ਦਿੱਤਾ। ਪਹਿਲਾਂ ਅਸੀਂ ਕੀ ਕਰਿਆ ਨਾ, ਜਿਵੇਂ ਅਸੀਂ ਪਹਿਲਾਂ ਵੀਡੀਓ ਬਣਾਉਂਦੇ ਸੀਗੇ ਹਨਾ,
ਹਾਂਜੀ।
ਮੈਂ ਤੇ ਇੱਕ ਮੇਰਾ ਮਿੱਤਰ ਇਕੱਠਾ ਹੋ ਕੇ ਅਸੀਂ YouTube channel ਖੋਲ੍ਹਿਆ। ਉਦੋਂ ਪੰਜਾਬ ਦੇ ਵਿੱਚ YouTube channel ਹੈ ਨਹੀਂ ਸੀਗਾ ਕੋਈ।
ਜੀ।
ਕੰਮ ਪੈਦਾ ਕਰਨ ਦੀ ਗੱਲ ਹੈ।
ਹਾਂਜੀ।
ਹੁਣ ਜਿਹੜੇ ਸਾਡੇ ਨੌਜਵਾਨ ਬਾਹਰ ਭੇਜੇ ਜਾਂਦੇ ਨੇ, YouTube digital ਤੋਂ ਕਿੰਨਾ ਮਰਜ਼ੀ ਜੋ ਮਰਜ਼ੀ ਕੰਮ ਚਲਾ ਲਓ, ਪੈਸਾ ਤਾਂ ਕਿਤੋਂ ਵੀ ਕਮਾ ਸਕਦੇ ਹਾਂ ਅਸੀਂ, ਇੱਥੇ ਵੀ ਕੰਮ ਪੈਦਾ ਕਰ ਸਕਦੇ ਹਾਂ।
ਬਿਲਕੁਲ।
ਅਸੀਂ ਉਸ ਸਮੇਂ ਦੇ ਵਿੱਚ ਉਹ ਰਿਸਕ ਲੈਤਾ ਜਿਹੜਾ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਸੀ।
ਠੀਕ ਹੈ।
ਆਪਾਂ ਕਹਿੰਦੇ ਰਿਸਕ ਕੰਮ, ਮੱਥਾ ਤਾਂ ਮਾਰਨਾ ਪੈਂਦਾ ਹਰੇਕ ਕੰਮ ਦੇ ਵਿੱਚ।
ਬਿਲਕੁਲ।
YouTube ਤੋਂ ਉਹਨਾਂ ਚੀਜ਼ਾਂ ਅਸੀਂ ਕ੍ਰੀਏਟ ਕੀਤੀਆਂ, ਉਦੋਂ ਕੰਮ ਪੈਦਾ ਕੀਤਾ।
ਜੀ।
ਅੱਜ ਕੱਲ੍ਹ ਨੌਜਵਾਨ, ਮੇਨ ਗੱਲ ਸਾਡੇ ਸਾਰੇ ਨੌਜਵਾਨਾਂ ਦੇ ਇੱਕ ਚੀਜ਼ ਦਿਮਾਗ ਦੇ ਵਿੱਚ ਆ ਗਈ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣ ਵਾਲਾ ਕੰਮ ਸਾਰਾ ਹੋ ਗਿਆ। ਜਾਂ ਫਿਰ ਇੱਥੇ ਜਿਹੜੇ ਰਹਿ ਗਏ ਉਹ ਨਸ਼ਾ ਕਰਨ ਲੱਗ ਗਏ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹਦੀ ਮਰਜ਼ੀ ਘਰ ਦੇ ਵਿੱਚ ਜਿੱਡੀ ਮਰਜ਼ੀ ਸਮੱਸਿਆ ਹੈ, ਜਿੱਡਾ ਮਰਜ਼ੀ ਬੰਦੇ ਨੂੰ ਦੁੱਖ ਆ, ਬੰਦਾ ਗੁਰੂ ਗੁਰਬਾਣੀ ਦੇ ਗੁਰੂ ਘਰ ਦੇ ਲੜ ਲੱਗ ਜਾਏ, ਮਹੀਨਾ ਗੁਰੂ ਘਰ ਜਾਵੇ ਨਿਹਚਾ ਦੇ ਨਾਲ, ਜੇ ਉਹਦੀ ਜ਼ਿੰਦਗੀ ਚੋਂ ਨਾ ਦੁੱਖ ਦੂਰ ਹੋਇਆ ਤਾਂ ਮੈਨੂੰ ਕਹਿ ਦੇ। ਮੈਂ ਇਹ ਗੱਲ ਮੈਂ ਆਪਦੀ ਜ਼ਿੰਦਗੀ 'ਚ ਹੰਢਾਈ ਹੈ। ਬੰਦਾ ਜਿੰਨਾ ਮਰਜ਼ੀ ਭਟਕਿਆ, ਜਿੰਨਾ ਮਰਜ਼ੀ ਦੁਖੀ ਹੈ, ਗੁਰਬਾਣੀ ਦੇ ਲੜ ਲੱਗ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੁਹਾਨੂੰ ਵਡਿਆਈ ਦੀ ਤੁਹਾਨੂੰ ਗੱਲ ਦੱਸਾਂ ਨਾ, ਵੈਸੇ ਇੱਕ ਦਿਨ ਕਥਾ ਚੱਲ ਰਹੀ ਸੀਗੀ ਉੱਥੋਂ ਆਪਣਾ ਮੰਜੀ ਸਾਹਿਬ ਤੋਂ ਰੋਜ਼ ਮੈਂ ਕਥਾ ਸੁਣਦਾ, ਜਿਹੜੀ ਕਥਾ ਚੱਲਦੀ ਹੁੰਦੀ ਹੈ। ਆਪਾਂ ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਜੀ ਤਾਂ ਹੁਣ ਪ੍ਰਕਾਸ਼ ਦਿਹਾੜੇ ਦੇ ਦਿਨ ਚੱਲ ਰਹੇ ਨੇ ਨਾ, ਸ਼ਹੀਦੀ ਦਿਹਾੜਿਆਂ ਦੇ ਵੀ ਦਿਨ ਚੱਲ ਕੇ ਗਏ ਨੇ।
ਹਾਂਜੀ।
ਆਪਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਥੇ ਨੇਗੇ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦੁਨੀਆ ਤੋਂ ਗਏ ਨਹੀਂ ਹੈਗੇ, ਦਸਾਂ ਗੁਰੂਆਂ ਦੇ ਵਿੱਚੋਂ ਕੋਈ ਨਹੀਂ ਗਿਆ, ਪਰ ਸਾਨੂੰ ਇਹ ਨਹੀਂ ਪਤਾ ਵੀ ਗੁਰੂ ਗੋਬਿੰਦ ਸਿੰਘ ਜੀ ਬੈਠੇ ਕਿੱਥੇ ਨੇ।
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ। ਜਦੋਂ ਨੰਦੇੜ ਸਾਹਿਬ ਦੀ ਧਰਤੀ ਦੇ ਉੱਪਰੋਂ ਜਦੋਂ ਇੱਥੋਂ ਉੱਥੇ ਕਹਿ ਕੇ ਗਏ ਨੇ ਨਾ, ਜਦੋਂ ਸਿੱਖਾਂ ਨੇ ਅਰਦਾਸ ਕਰੀ ਸੀ ਵੀ ਮੈਂ ਕਿਤੇ ਨਹੀਂ ਜਾ ਰਿਹਾ, ਜਿਹੜੇ ਮੇਰੇ ਸਿੱਖ ਨੇ ਦਰਸ਼ਨ ਕਰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੋਣਗੇ।
ਜੀ।
ਗੁਰਤਾ ਗੱਦੀ ਦਿੱਤੀ ਹੈ, ਆ ਤਾਂ ਗੁਰਤਾ ਗੱਦੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ।
ਜੀ। ਹਾਂਜੀ।
ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਤੱਖ ਦੇਖਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਾਣ। ਨੌਜਵਾਨ ਅੱਜ ਨਸ਼ਿਆਂ ਦੇ ਵਿੱਚ ਪੈ ਗਏ, ਅਸੀਂ ਨਸ਼ੇ ਕਰੀ ਜਾਂਦੇ ਹਾਂ, ਉਹਨੇ ਨਸ਼ਾ ਕਰ ਲਿਆ, ਉਹਨੇ ਗੋਲੀ ਖਾ ਲਈ, ਉਹਨੇ ਉਹ ਖਾ ਲਈ। ਤੁਹਾਡੀ ਜਿਹੜੀਆਂ ਤੁਹਾਡੀਆਂ ਨਸ਼ਾ ਕਾਹਦੇ ਕਰਕੇ ਕਰਨ ਲੱਗਦੇ ਆ? ਟੈਨਸ਼ਨਾਂ ਕਰਕੇ ਕਰਨ ਲੱਗਦੇ ਆ, ਟੈਨਸ਼ਨਾਂ ਕਰਕੇ।
ਟੈਨਸ਼ਨ ਕਰਕੇ।
ਜਿਹੜਾ ਨਸ਼ਾ ਕਰਨ ਦਾ ਤੁਹਾਡਾ ਕਾਰਨ ਕੀ ਆ ਨੌਜਵਾਨਾਂ ਦਾ? ਵੀ ਮਾੜੀ ਜਿਹੀ ਕੋਈ ਪ੍ਰੋਬਲਮ ਹੁੰਦੀ ਹੈ, ਉਹਦੇ ਕਰਕੇ ਅਸੀਂ ਨਸ਼ਾ ਕਰਨ ਲੱਗ ਜਾਂਦੇ ਹਾਂ। ਤੁਹਾਡੀ ਟੈਨਸ਼ਨਾਂ, ਤੁਹਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਗੁਰਬਾਣੀ ਆ। ਇੱਕ ਜਿਹੜਾ ਸਾਨੂੰ ਸਭ ਤੋਂ ਵੱਡੀ ਚੀਜ਼ ਮਰਵਾਈ ਜਾਂਦੀ ਆ ਅੱਜ ਆ ਪਖੰਡੀ ਜਿੰਨੇ ਵੀ ਬਾਬੇ ਨੇਗੇ, ਤੁਹਾਨੂੰ ਬਾਬਿਆਂ ਦੀ ਪਹਿਚਾਣ ਦੱਸ ਦਿੰਦਾ, ਜਿੰਨੇ ਵੀ ਜਿਹੜੇ ਬਾਬਿਆਂ ਦੀ ਪਹਿਚਾਣ ਕਿਵੇਂ ਕਰਨੀ ਹੈ, ਤੁਸੀਂ ਇਹ ਚੀਜ਼ ਦੇਖ ਲਓ ਵੀ ਜਿਹੜੇ ਸਾਨੂੰ ਬਾਬੇ ਪੁੱਠਿਆਂ ਪਾਸੇ ਧੱਕੀ ਜਾਂਦੇ ਨੇਗੇ, ਜਿੰਨੇ ਸਾਡੇ ਗੁਰੂ ਸਾਹਿਬਾਨ ਹੋਏ ਨੇਗੇ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਕਿ ਨਹੀਂ ਕਿਹਾ? ਦਸਾਂ ਗੁਰੂਆਂ ਦੀ ਲੜਾਈ ਕਿਹੜੀ ਚੀਜ਼ ਨਾਲ ਰਹੀ ਹੈ? ਦਸਾਂ ਗੁਰੂਆਂ ਦੀ ਲੜਾਈ ਹੀ ਇਸ ਚੀਜ਼ ਨਾਲ ਰਹੀ ਹੈ। ਦਸਾਂ ਗੁਰੂਆਂ ਦੀ ਲੜਾਈ
ਆ ਜਾ ਬਾਈ।
ਬਾਈ ਬਹਿ ਜਾ।
ਬਣਾ ਖੋਲ ਮਾੜਾ ਜਿਹਾ, ਪਿੱਛੇ ਹੋ ਜਾ ਮਾੜਾ ਜਿਹਾ, ਪਿੱਛੇ ਪਿੱਛੇ ਹੋ ਜਾ।
ਬਾਈ ਬਾਈ ਆ ਜਾ, ਬਾ ਗੱਲਾਂ ਬੜੇ ਵਧੀਆ ਚੱਲੀਆਂ ਨੇ, ਹੁਣ ਸਾਡੀ ਖਰਾਬ ਨਾ ਕਰ ਗੱਲ, ਆ ਕੇ ਬਹਿ ਜਾ। ਮੈਂ ਗੱਲ ਇੱਕ ਦੱਸਣੀ ਆ, ਮੈਂ ਆਹ ਗੱਲ ਜਿਹੜੀ ਇੰਪੋਰਟੈਂਟ ਦੱਸਣੀ ਆ, ਬਹਿ ਜਾ।
ਮੇਰਾ ਫੋਨ ਤਾਂ ਲੋ ਇਹਦਾ ਇਹਦੇ ਵਾਲਾ।
ਇਹ ਤੁਹਾਨੂੰ ਗੱਲ ਤੁਹਾਨੂੰ ਸਾਰਿਆਂ ਨੂੰ ਸਮਝ ਆਉਣੀ ਜਾਣੀ ਚਾਹੀਦੀ ਹੈ।
ਮੇਰਾ ਤਾਂ ਬੰਦ ਹੋ ਗਿਆ ਫੋਨ।
ਬਾਈ ਇਹ ਗੱਲ ਸੁਣੋ ਤੁਸੀਂ ਵੀ ਹਨਾ, ਆਪਾਂ ਅੱਜ ਇਹ ਆਪਣਾ ਹੀ ਵਿਚਾਰ ਸਾਂਝੀ ਪੈਣੀ ਆ ਵੀ ਆਪਾਂ ਇੱਕ ਗੱਲ ਕਹਿਣਾ ਵੀ ਜਿਹੜੇ ਬਾਬੇ ਦੀ ਆਪਾਂ ਪਰਖ ਕਿਵੇਂ ਕਰੀਏ ਵੀ ਜਿਹੜਾ
ਫਿਰ ਮੇਰੇ ਵਾਲੇ ਤੇ ਛੱਡ ਦੀ। ਹਾਂ, ਸਾਈਡ ਤੇ ਸੁੱਟੇਗਾ। ਮੈਂ ਛੱਡਦਾ ਹੋ ਗਈ।
ਪਿੱਛੇ ਹੋ ਜਾ ਮਾੜਾ ਜਿਹਾ।
ਬਾਬਾ, ਮੈਂ ਤੁਹਾਨੂੰ ਉਸ ਚੀਜ਼ ਦੀ ਜਿਹੜੀ ਉਸ ਚੀਜ਼ ਤੇ ਵਿਚਾਰ ਦੇ ਰਿਹਾ ਵੀ ਬਾਬਾ ਅਸਲੀ ਬਾਬਾ ਕਿਹੜਾ, ਅਸਲੀ ਬਾਬੇ ਤੁਹਾਨੂੰ ਪਛਾਣ ਦੱਸਦਾ ਜਿਹੜਾ ਕੋਈ ਲੋਕਾਂ ਦਾ ਕੁਝ ਕਰ ਸਕਦਾ।
ਖੜਾ ਹੋ ਜਾ, ਪਿੱਛੇ ਹੋ ਮੇਰੇ।
ਅਸਲੀ ਬਾਬੇ ਦੀ ਪਛਾਣ ਇਹ ਆ, ਦਸਾਂ ਗੁਰੂਆਂ ਦੀ। ਪਹਿਲਾਂ ਮੈਂ ਉਹੀ ਉੱਥੋਂ ਗੱਲ ਸ਼ੁਰੂ ਕਰ ਲਾਂ, ਹੁਣ ਬਾਈ ਆਇਆ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ ਕਿ ਨਹੀਂ ਕਿਹਾ?
ਕਿਹਾ ਜੀ, ਕਿਹਾ, ਬਿਲਕੁਲ।
ਤੁਸੀਂ ਇਹ ਦੇਖ ਲਓ, ਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਗਏ, ਠੀਕ ਆ ਨਾ ਗੱਲ? ਸਾਡੇ ਦਸੇ ਗੁਰੂਆਂ ਦੀ ਲੜਾਈ ਹੀ ਜਿਹੜੀ ਉਸ ਜਿਹੜੀ ਕੁਰਸੀ ਨਾਲ ਕਹਿ ਲਈਏ, ਉਸ ਰਾਜ ਭਾਗ ਨਾਲ ਕਹਿ ਲਈਏ, ਜਿਹੜੇ ਜ਼ੁਲਮ ਕਰਨ ਵਾਲੇ ਲੋਕਾਂ ਨਾਲ ਲੜੀ ਹੈ ਕਿ ਨਹੀਂ ਰਹੀ? ਭਗਤਾਂ ਦੀ ਵੀ ਜਿਹੜੀ ਭਗਤਾਂ ਦੀ ਬਾਣੀ ਹੈ, ਗੁਰੂ ਆਪਣਾ ਰਵਿਦਾਸ ਮਹਾਰਾਜ ਦੀ ਗੱਲ ਕਰੀਏ, ਕਿੰਨਾ ਜਿਹਨਾਂ ਉਸ ਦੇ ਵਿੱਚ ਉਸ ਜਦੋਂ ਗੁਰੂ ਰਵਿਦਾਸ ਜੀ ਮਹਾਰਾਜ ਆਏ ਨੇ, ਕੀ ਧੱਕਾ ਹੋ ਰਿਹਾ ਸੀ ਸਾਡੇ ਨਾਲ, ਕਿੰਨਾ ਧੱਕਾ ਹੋ ਰਿਹਾ ਸੀਗਾ, ਤੇ ਲੜਾਈ ਇਹੀ ਰਹੀ ਹੈ ਨਾ। ਇਸ ਕਰਕੇ ਇਕੱਲੇ ਤੁਸੀਂ ਇਹ ਚੀਜ਼ ਦੀ ਗੱਲ ਨਾ ਕਰੋ, ਆਪਣੇ ਧਰਮ ਦੀ ਗੱਲ ਕਰਤੀ ਤਾਂ ਤੁਸੀਂ ਹੋਰ ਜਿਹੜੇ ਮਰਜ਼ੀ ਧਰਮ ਦੀ ਗੱਲ ਕਰ ਲਓ, ਕੇ ਉਹ ਲੋਕਾਂ ਦੇ ਲਈ ਪੂਰਾ ਉਤਰਦਾ ਹੀ ਨਹੀਂ, ਕੋਈ ਬੰਦਾ ਪੂਰਾ ਨਹੀਂ ਉਤਰਦਾ। ਵੀ ਆਪਣਾ ਇੱਕ ਸਕਿੰਟ ਇੱਥੇ ਮੈਂ ਹੁਣ ਗੱਲ ਸਮਾਪਤ ਕਰੂੰ। ਆਪਣਾ ਇੱਕ ਰਾਜਾ ਹੋਇਆ ਜਿਹੜਾ ਵੀ ਚੰਗਾ, ਆਪਾਂ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦਾ ਬਹੁਤ ਚੰਗਾ ਰਾਜ ਹੋਇਆ, ਆਪਾਂ ਇਸ ਚੀਜ਼ ਨੂੰ ਮੰਨਦੇ ਆ ਨਾ ਵੀ ਉਹਦਾ ਰਾਜ ਬਹੁਤ ਚੰਗਾ ਹੋਇਆ। ਉਹਦੇ ਰਾਜ ਦੇ ਵਿੱਚ ਜਿਹਦੇ ਕਿ ਰਾਜ ਦੀਆਂ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕੀਤੀਆਂ, ਉਹਦਾ ਰਾਜ ਚੰਗਾ ਹੋਣ ਦਾ ਕਾਰਨ ਕੀ ਹੋਇਆ? ਮੈਂ ਇੱਕ ਚੀਜ਼ ਮੰਨਦਾ, ਮੈਂ ਦੇਖੋ ਕਈ ਵਾਰੀ ਮੈਂ ਬਾਈ ਨਾਲ ਵੀ ਇਹ ਵਿਚਾਰ ਸਾਂਝੇ ਕਰਦਾ ਹੁੰਦਾ, ਉਹਦਾ ਰਾਜ ਚੰਗਾ ਹੋਣ ਦਾ ਇੱਕੋ ਹੀ ਕਾਰਨ ਹੋਇਆ, ਉਹ ਲੋਕਾਂ ਨੇ ਉਹਨੂੰ ਨਿਆਂ ਦੇਣ ਦੇ ਵਿੱਚ ਕਾਮਯਾਬ ਕਿਉਂ ਹੋਇਆ ਮਹਾਰਾਜਾ ਰਣਜੀਤ ਸਿੰਘ? ਲੋਕਾਂ ਨੂੰ ਉਹਨੇ ਚੰਗਾ ਨਿਆਂ ਦਿੱਤਾ, ਚੰਗਾ ਰਾਜ ਹੋਇਆ। ਕਿੰਨੇ ਟਾਈਮ ਦਾ ਰਾਜ ਰਿਹਾ ਬਾਈ ਮਹਾਰਾਜ ਜੀ? ਇਹ ਹੱਥ ਨੇ ਦਾਰੂਆਂ ਨਾਲ ਡੱਕ ਕੇ ਪੈਂਦੇ ਨੇਗੇ, ਤੜਕੇ ਹੱਥ ਨੇ ਪੂਰੇ ਮਹਿਲਾਂ ਦੇ ਵਿੱਚ ਪੂਰਾ ਡਾਂਸ ਡਾਂਸ ਚੱਲਦਾ, ਉਹੀ ਗੱਲ ਕਰਦੇ ਆ ਬਾਈ, ਪੂਰਾ ਡਾਂਸ ਟੱਪਾ ਉਹੀ ਸਾਰਾ ਕੁਝ ਚੱਲਦਾ।
ਕੱਲੇ ਰਾਜੇ ਕਿਉਂ, ਲੋਕ ਵੀ ਤਫੇ ਜਿਹੇ ਹੋਏ ਪਏ।
ਇਹ ਲੋਕਾਂ ਨੂੰ ਨਿਆਂ ਕਿੱਥੇ ਦੇ ਦੇਣਗੇ? ਜਿਹੜਾ ਬੰਦਾ ਹੁਣ ਬਾਈ ਹੁਣ ਅੱਜ ਗੁਰੂ ਘਰ ਦੇ ਵਿੱਚ ਬੈਠਿਆ, ਇੱਕ ਮਿੰਟ ਇੱਕ ਮਿੰਟ ਇੱਕ ਸਕਿੰਟ, ਮੈਂ ਗੱਲ ਖਤਮ ਕਰਦਾ ਫਿਰ ਤੂੰ।
ਅਸਲ ਨਾ ਗੱਲ
ਪੋਲੀਟੀਕਲ ਬੰਦਾ ਜਿਵੇਂ ਹੁਣ ਬਾਈ ਬੈਠਾ, ਬਾਈ 1 ਰੁਪਏ ਦਾ ਕਿਤੇ ਇਹਨੇ ਹੁਣ ਅਸੀਂ ਸਾਡੇ ਜਿਹੜੀ ਟੀਮ ਹੈ 1 ਰੁਪਏ ਦਾ ਕੋਈ ਨਸ਼ਾ ਨਹੀਂ ਕਰਦਾ। ਸਵੇਰੇ ਉੱਠਣ ਦਾ ਟਾਈਮ ਆ ਗੁਰੂ ਘਰ ਦੇ ਵਿੱਚ, ਹੁਣ ਜੇ ਸਾਡਾ ਬੰਦਾ ਕੋਈ ਨਸ਼ੇੜੀ ਆ, ਤੁਸੀਂ ਖੜਨ ਦੇ ਦੋਗੇ ਸਾਨੂੰ? ਸਾਨੂੰ ਖੜਨ ਦੇ ਦੋਗੇ ਤੁਸੀਂ? ਪਤਾ ਨਾ ਵੀ ਸਾਡੇ ਸਾਰੇ ਬੰਦੇ ਵੈਸ਼ਨੂੰ ਨੇ। ਇਹ ਕਾਰਨ ਹੈ। ਇਸ ਕਰਕੇ ਜਿਹੜੇ ਬੰਦੇ ਹੱਥ ਨੇ ਦਾਰੂਆਂ ਡੱਕ ਕੇ, ਉਹਨਾਂ ਤੋਂ ਤੁਸੀਂ ਆਪਾਂ ਐਮਐਲਏ ਤੋਂ ਜਾਂ ਅਸੀਂ ਉਹਨਾਂ ਦੇ ਲੀਡਰਾਂ ਤੋਂ ਅਸੀਂ ਕੀ ਇਨਸਾਫ ਭਾਲਦੇ ਹਾਂ? ਜਿਹੜੇ ਹੱਥ ਨੇ ਚੱਲਦੀ ਉਹ ਕੰਮਾਂ ਦੇ ਨੇਗੇ। ਇਹ ਕਾਰਨ ਹੈ, ਇਸ ਨੂੰ ਬਾਬੇ ਨੇ ਪਹਿਚਾਣ ਦੱਸੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੰਗਾ ਤਾਂ ਹੋਇਆ। ਅੱਜ ਕੱਲ੍ਹ ਦੇ ਜਿਹੜੇ ਸਾਰੇ ਬਾਬੇ ਨੇ ਜਿਹੜੇ ਸਰਕਾਰੀ, ਅਸਲੀ ਬਾਬਾ ਉਹ ਹੋਊਗਾ ਜਿਹੜਾ ਬਾਬਾ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲਦਾ, ਜਿਹੜਾ ਕਹਿੰਦਾ ਵੀ ਆਹ ਗੱਲ ਤਾਂ ਗਲਤ ਕੀਤੀ ਓਏ ਰਾਜਾ, ਆਹ ਗੱਲ ਤਾਂ ਮੁੱਖ ਮੰਤਰੀ ਗਲਤ ਕੀਤੀ, ਇੱਥੇ ਤੂੰ ਗਲਤ ਆ, ਉਹ ਬਾਬਾ ਉਹੀ ਪਖੰਡ ਕਰੀ ਜਾਂਦੇ ਨੇ ਗੱਲਾਂ ਇਹਨਾਂ।
ਠੀਕ ਹੈ ਜੀ।
ਮੇਰਾ ਤਾਂ ਸ਼ਾਰਟਕਟ ਗੱਲ ਦੱਸਣ ਦਾ ਭਾਵ ਇਹ ਸੀਗਾ ਵੀ ਜਿੰਨੇ ਵੀ ਸਾਡੇ ਅਸੀਂ ਗੁਰੂ ਸਾਹਿਬਾਨ ਰਹੇ ਨੇ, ਜਿੰਨਿਆਂ ਨੂੰ ਵੀ ਅਸੀਂ ਜਿਹੜਿਆਂ ਨੂੰ ਵੀ ਧਰਮਾਂ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਅਸੀਂ ਪੂਜਦੇ ਹਾਂ, ਇਸ ਕਰਕੇ ਪੂਜਦੇ ਹਾਂ, ਉਹਨਾਂ ਨੇ ਸਾਡੇ ਲਈ ਜਾਨਾਂ ਦੇ ਕੇ, ਕੁਰਬਾਨੀਆਂ ਦੇ ਕੇ, ਬੇਸ਼ੱਕ ਆਪਣੀ ਕਲਮ ਦੇ ਨਾਲ, ਆਪਣੀ ਬਾਣੀ ਦੇ ਨਾਲ ਉਸ ਸਮੇਂ ਦੇ ਰਾਜਿਆਂ ਨੂੰ, ਹਕੂਮਤਾਂ ਨੂੰ ਵੰਗਾਰਿਆ। ਇਹ ਅੱਜ ਦਾ ਨਹੀਂ ਕੋਈ ਚੱਲਦਾ ਆ ਰਿਹਾ। ਜਿਹੜਾ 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 ਲੋਕਾਂ ਦੇ ਨਾਲ ਬੇਸ਼ੱਕ ਇੱਕ ਦੋ ਚੀਜ਼ਾਂ ਨੇ, ਬਾਣੀ ਇਹ ਗੱਲ ਕਹਿੰਦੀ ਹੈ ਵੀ ਚਿੱਟਾ ਤੇ ਕਾਲਾ ਰੰਗ ਰੱਬ ਨੇ ਆਪ ਪੈਦਾ ਕੀਤਾ। ਬੇਸ਼ੱਕ ਜਿਹੜਾ ਮਾੜਾ ਬੰਦਾ ਉਹ ਵੀ ਰੱਬ ਨੇ ਆਪ ਪੈਦਾ ਕੀਤਾ ਤੇ ਚੰਗਾ ਬੰਦਾ ਵੀ ਆਪ ਪੈਦਾ ਕੀਤਾ। ਇਹਦੇ ਵਿੱਚ ਦੇਖ ਰਿਹਾ ਤੁਹਾਨੂੰ ਮਨੁੱਖਾ ਜਨਮ ਮਿਲ ਗਿਆ, ਤੁਹਾਨੂੰ ਮਨੁੱਖਾ ਜਨਮ ਮਿਲ ਗਿਆ। ਸੋ ਤੁਹਾਡੇ ਦੋ, ਮੈਂ ਲਾਸਟ ਗੱਲ ਸਮਾਪਤ ਕਰਦਾ, ਤੁਹਾਡੇ ਨਾਲ ਦੋ ਚੀਜ਼ਾਂ ਮੈਂ ਬੰਦੇ ਨਾਲ ਨਾਲ ਜਾਣੀਆਂ ਨੇ। ਇੱਕ ਤਾਂ ਬੰਦੇ ਨਾਲ ਸਭ ਤੋਂ ਵੱਡੀ ਗੱਲ ਕੀਤਾ ਹੋਇਆ ਕਰਮ। ਤੈਨੂੰ ਮਨੁੱਖਾ ਜਨਮ ਮਿਲ ਗਿਆ, ਤੂੰ ਕੀ ਕਰਮ ਕਰਕੇ ਜਾਣਾ ਉਹ ਤੇਰੇ ਸਾਰੇ ਆ। ਤੂੰ ਸੱਚ ਬੋਲ ਕੇ ਜਾਣਾ, ਝੂਠ ਜਾ ਕੇ, ਜਿਹਦੇ ਲੱਖਾ ਬਾਈ ਪੂਰਾ ਪਹਿਰਾ ਦਿੰਦਾ। ਮੈਂ ਇਸ ਬੰਦੇ ਦਾ ਤਾਂ ਕਰਕੇ ਮੇਰਾ ਬਹੁਤ ਜ਼ਿਆਦਾ ਪ੍ਰੇਮ ਪਿਆਰ ਬਣਿਆ, ਇਸ ਚੀਜ਼ ਤੇ ਪਹਿਰਾ ਦਿੰਦਾ ਵੀ ਕਰਮ ਆਪਣੇ ਨਾਲ ਜਾਣਾ। ਮੈਨੂੰ ਇਹ ਵਾਰ-ਵਾਰ ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝਾਉਂਦਾ ਹੁੰਦਾ।
ਤੁਹਾਡੇ ਨਾਲ ਨਾ ਮੈਂ ਗੱਲ ਇੱਕ ਭਾਵੇਂ ਤੇਰੀ ਗੱਲ ਮੈਂ ਤਾਂ ਰੋਕਦਾ ਸੀ ਉਦੋਂ, ਰਾਵਣ ਬੁਰਾ ਬਣਾਤਾ।
ਹਾਂ ਹਾਂ
ਰਾਵਣ ਬਹੁਤ ਗਿਆਨਵਾਨ ਬੰਦਾ ਸੀ, ਪਰ ਲਿਖਣ ਵਾਲੇ ਇਤਿਹਾਸਕਾਰਾਂ ਨੇ ਰਾਵਣ ਖਲਨਾਇਕ ਬਣਾ ਕੇ ਪੇਸ਼ ਕੀਤਾ।
ਹੂੰ
ਇਹ ਸਾਨੂੰ ਸਮਝਣ ਦੀ ਲੋੜ ਹੈ। ਦੂਜੀ ਗੱਲ ਨਾ ਇੱਕ ਮੈਂ ਤੁਹਾਡੇ ਨਾਲ ਹੋਰ ਜਿਹੜੀ ਮੈਂ ਵਾਰ-ਵਾਰ ਸਟੇਜਾਂ ਤੇ ਵੀ ਕਰਦਾ, ਅੱਜ ਵੀ ਆਪਾਂ ਬੈਠੇ ਤੇ ਕਰਦੇ ਹਾਂ ਤੁਹਾਡੇ ਨਗਰ 'ਚ, ਸਾਡੇ ਲੋਕਾਂ ਦੀ ਸਮਝ ਦਾ ਪੱਧਰ ਆ ਜਿਹੜਾ ਉਹ ਬਹੁਤ ਨੀਵਾਂ। ਸਾਡਾ ਬੌਧਿਕ ਪੱਧਰ ਬਹੁਤ, ਅਸੀਂ ਬੌਧਿਕ ਤੌਰ ਤੇ ਕੰਗਾਲ ਲੋਕ। ਸਾਡੇ ਨਾਲ ਕੀ ਹੋਈ ਜਾਂਦਾ, ਕੀ ਹੋਣਾ ਸਾਨੂੰ ਨਹੀਂ ਪਤਾ। ਜਿੰਨਾ ਚਿਰ ਅਸੀਂ ਆਪਣਾ ਬੌਧਿਕ ਪੱਧਰ ਉੱਪਰ ਨਹੀਂ ਚੱਕਦੇ, ਸਾਡੀ ਸੋਚ ਨਹੀਂ ਬਣਦੀ, ਸਾਨੂੰ ਸਮਝ ਨਹੀਂ ਪੈਂਦੀ ਯਾਰ ਵੀ ਆਉਣ ਵਾਲੇ ਸਮੇਂ 'ਚ ਹਾਲਾਤ ਕੀ ਬਣਨੇ ਆ ਜਾਂ ਸਾਡੇ ਨਾਲ ਅੱਜ ਕੀ ਵਾਪਰ ਰਿਹਾ ਜਾਂ ਕੀ ਹੋਣਾ, ਅਸੀਂ ਲੜ ਨਹੀਂ ਸਕਦੇ। ਲੜਾਈ ਹਮੇਸ਼ਾ ਉਦੋਂ ਲੜੀ ਜਾਂਦੀ ਜਦੋਂ ਉਹਦੀ ਸਮਝ ਪੈਂਦੀ ਆ। ਤਾਂ ਇਹ ਗੱਲ ਵੀ ਸਾਨੂੰ ਇਹ ਗੱਲ ਦੀ ਸਮਝ ਹੋਣੀ ਹਰ ਬੰਦੇ ਨੂੰ ਜ਼ਰੂਰੀ ਆ ਯਾਰ ਵੀ ਕਹਾਣੀ ਹੈ ਕੀ। ਇੱਕ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ, ਮੈਂ ਬਾਰ-ਬਾਰ ਜ਼ੋਰ ਦਿੱਤਾ, ਸਟੇਜਾਂ ਤੇ ਵੀ ਬੋਲਦਾ, ਆਮ ਵੀ ਮੈਂ ਗੱਲ, ਖੇਤੀ ਨਾਲ ਜੁੜੋ। ਇਹ ਸਾਡੀ ਖੇਤੀ ਪਿਤਾ ਪੁਰਖੀ ਕਿੱਤਾ ਵੀ ਆ, ਸਾਡੇ ਗੁਰੂਆਂ ਦੀ ਵਿਰਾਸਤ ਵੀ ਆ। ਖੇਤੀ ਮੈਂ ਦੇਖਦਾ ਵੀ ਜਿਹੜਾ ਖੇਤੀ, ਦੇਖੋ ਪਰਮਾਤਮਾ ਨਾਲ ਜੁੜਨ ਦੇ ਅਨੇਕਾਂ ਰਸਤੇ ਆ। ਕਿਸੇ ਨੇ ਪਰਮਾਤਮਾ ਨੂੰ ਨੱਚ ਕੇ ਪਾਇਆ, ਕਿਸੇ ਨੇ ਗਾ ਕੇ ਪਾਇਆ, ਕਿਸੇ ਨੇ ਭਗਤੀ ਕਰਕੇ ਪਾਇਆ, ਅੱਡੋ ਅੱਡੀ ਤਰੀਕਿਆਂ ਨਾਲ ਪਰਮਾਤਮਾ ਨੂੰ ਮਿਲਣ ਦੇ ਰਾਹ। ਮੈਂ ਸਮਝਦਾ ਵੀ ਖੇਤੀ ਵੀ ਇੱਕ ਪਰਮਾਤਮਾ ਨੂੰ ਮਿਲਣ ਦਾ ਜ਼ਰੀਆ।
ਬਿਲਕੁਲ ਸਹੀ।
ਕਿਉਂ ਇਹ ਅਸੀਂ ਜਦੋਂ ਆਪਣੀ ਮਿੱਟੀ ਨਾਲ ਜੁੜਦੇ ਹਾਂ ਤਾਂ ਅਸੀਂ ਕੁਦਰਤ ਨਾਲ ਜੁੜਦੇ ਹਾਂ। ਹਾਂ ਤਾਂ ਅਸੀਂ ਮਿੱਟੀ ਦਾ ਇੱਕ ਅੰਸ਼ ਹੀ ਆ ਨਾ। ਬੰਦਾ ਪੰਜ ਤੱਤਾਂ ਦਾ ਪੁਤਲਾ। ਅੱਗ ਆਪਾਂ ਇਹ ਜਿਹੜੀ ਅੱਗ ਆਪਾਂ ਸੇਕੀ ਜਾਂਦੇ ਆ, ਇਹ ਸਾਡੇ ਅੰਦਰ ਵੀ ਆ। ਆਪਾਂ ਇਹ ਵੀ ਆਪਣਾ ਹਿੱਸਾ ਆਪਣੇ ਸਰੀਰ ਦਾ, ਪਾਣੀ ਵੀ ਆਪਣੇ ਸਰੀਰ ਦਾ ਹਿੱਸਾ, ਮਿੱਟੀ ਵੀ ਹੈ, ਹਵਾ ਵੀ ਹੈ। ਪੰਜ ਤੱਤਾਂ ਤੋਂ ਮਿਲ ਕੇ ਆਪਾਂ ਬਣੇ। ਆਪਾਂ ਨੂੰ ਅੱਗ ਇਸ ਕਰਕੇ ਚੰਗੀ ਲੱਗਦੀ ਹੈ ਕਿਉਂਕਿ ਇਹ ਆਪਣਾ ਹਿੱਸਾ ਹੈ। ਆਪਾਂ ਨੂੰ ਪਾਣੀ ਆਪਣੇ ਸਰੀਰ ਦੇ ਅੰਦਰ 80-85% ਬੰਦੇ ਦੇ ਅੰਦਰ ਪਾਣੀ ਹੁੰਦਾ।
ਤੇ ਮਿੱਟੀ ਚੋਂ ਆਪਾਂ ਪੈਦਾ ਹੋਏ ਆ, ਉਹਦਾ ਵੀ ਆਪਾਂ ਹਿੱਸਾ। ਜਦੋਂ ਆਪਾਂ ਪੈਦਾ ਇਹ ਚ ਹੋਏ ਆ, ਜਿੱਦੇ ਆਪਾਂ ਖਤਮ ਹੋ ਗਏ, ਆਪਾਂ ਇਸੇ 'ਚ ਮਿਲ ਜਾਣਾ ਕਿ ਨਹੀਂ ਮਿਲ ਜਾਣਾ? ਉਹ ਕੁਛ ਨਹੀਂ ਵਜੂਦ ਰਹਿਣਾ ਆਪਣਾ।
ਨਹੀਂ ਰਹਿੰਦਾ ਜੀ।
ਸਵਾਹ ਬਣੀ ਤੇ ਇਹਦੇ 'ਚ ਹੀ ਖਤਮ। ਇਹ ਇਸ ਲਈ ਵੀ ਨਾ, ਮੈਂ ਹੁਣ ਬਾਈ ਤੁਹਾਨੂੰ ਦੱਸਦਾ, ਹਾਲਾਂਕਿ ਮੇਰੇ ਇੰਨੇ ਰੁਝੇਵੇਂ ਆ, ਦੇਖ ਲਓ ਨਾ, ਮੈਂ ਹੁਣ ਤੁਹਾਡੇ ਪਿੰਡਾਂ ਦੀ ਰਾਤਾਂ ਕੱਟਦੇ ਹਾਂ, ਕਈ ਸਾਲ ਐਂ ਤੁਰੇ ਫਿਰਾਂਗੇ ਅਸੀਂ। ਪਰ ਇਹਦੇ ਬਾਵਜੂਦ ਵੀ ਮੈਂ ਜਿਹੜੀ ਖੇਤੀ ਹੈ, ਮੈਂ ਠੇਕੇ ਤੇ ਦੇ ਦਿੰਦਾ ਸੀ ਪਹਿਲਾਂ, ਪਰ ਗਾਹਾਂ ਨੂੰ ਆਪ ਕਰੂੰਗਾ।
ਠੀਕ ਹੈ।
ਮੈਂ ਐਤਕੀ ਠੇਕਾ ਇਹਨੂੰ ਜਵਾਬ ਦੇਤਾ, ਉਸ ਲੈ ਵੀ ਲਈ ਮੈਂ ਪੈਲੀ ਠੇਕੇ ਤੇ।
ਜੀ।
ਮੈਂ ਕਿਹਾ ਯਾਰ, ਉਹਦੇ ਦੋ ਕਾਰਨ, ਇੱਕ ਕੁਦਰਤ ਨਾਲ ਜੁੜਨ ਦਾ, ਰੱਬ ਨਾਲ ਜੁੜਨ ਦਾ, ਤੇ ਇੱਕ ਮੈਂ ਚਾਹੁੰਦਾ ਵੀ ਮੇਰੇ ਜਿਹੜੇ ਜਵਾਕ ਨੇ ਦੋ ਛੋਟੇ ਆ, ਉਹ ਵੀ ਇਹ ਮੇਰੇ ਪਿਤਾ ਪੁਰਖੀ ਮੇਰੀ ਵਿਰਾਸਤ ਨਾਲ ਜੁੜਨ।
ਹਾਂਜੀ। ਠੀਕ ਹੈ।
ਉਹਨਾਂ ਨੂੰ ਹਲਾਂ ਦਾ, ਪੰਜਾਲੀਆਂ ਦਾ ਸਭ ਪਤਾ ਹੋਵੇ, ਕਿਹੜੀ ਫਸਲ ਬੀਜਣੀ ਆ, ਕਦੋਂ ਪੱਕਦੀ ਆ, ਕਿੰਨਾ ਬੀਜ ਪੈਂਦਾ।
ਠੀਕ ਹੈ ਜੀ।
ਇਹ ਬਹੁਤ ਜ਼ਰੂਰੀ ਆ। ਇਹੀ ਗੱਲਾਂ ਆਪਾਂ ਸਟੇਜ ਤੇ ਕਰਦੇ ਸੀਗੇ ਵੀ ਅਸੀਂ ਦੁਨੀਆ ਤੇ ਰਾਜ ਕਰਾਂਗੇ।
ਠੀਕ ਹੈ ਜੀ।
ਆਉਣ ਵਾਲਾ ਸਮਾਂ ਭੁੱਖਮਰੀ ਦਾ ਸਮਾਂ, ਕਾਲ ਦਾ ਸਮਾਂ ਆਉਣਾ,
ਠੀਕ ਹੈ ਜੀ। ਜੀ।
ਦੁਨੀਆ ਦੇ ਭੋਜਨ ਦੀ ਥੁੜ ਪੈਣੀ ਹੈ।
ਫੈਕਟਰੀਆਂ ਇੰਡਸਟਰੀਆਂ ਦਾ ਕੋਈ ਕੰਮ ਆਉਣਗੀਆਂ।
ਹਨਾ? ਤਾਂ ਇਸ ਲਈ ਵੀ ਸਾਨੂੰ ਆਪਣੇ ਜਵਾਕਾਂ ਨੂੰ ਵੀ, ਹੁਣ ਆਪਾਂ ਅੱਗੇ ਬਲਦ ਦੇ ਨਾਲ ਬੈਠ ਹਾਲੀ ਕੱਢਦੇ।
ਹਾਂਜੀ।
ਉਹ ਗੱਡੇ ਗੱਡੀ ਨਾਲ ਜੋੜ ਕੇ ਕੱਢਦੇ ਨਾ।
ਬਿਲਕੁਲ ਜੀ।
ਜਾਂ ਆਪਣੇ ਪੁਰਾਣੇ ਬਜ਼ੁਰਗ ਜਦੋਂ ਹਲ ਵਾਹੁੰਦੇ ਬਲਦਾਂ ਦਾ, ਜੋ ਵਿਟਾਮਿਨ ਡੀ ਜਿਹੜਾ ਹੈਗਾ, ਅੱਜ ਇੰਨੇ ਖੜੇ ਆ, ਜਿਹੜਾ ਮਰਜ਼ੀ ਟੈਸਟ ਕਰਾ ਲਓ, ਹਰ ਇੱਕ ਦਾ ਘੱਟ ਹੈ।
ਠੀਕ ਹੈ।
ਤੇ ਤੁਹਾਡੇ ਸਰੀਰ ਦਾ ਜਿਹੜਾ ਧੁਰਾ ਹੈ, ਜਿਹਦੇ ਸਿਰ ਤੇ ਸਰੀਰ ਚੱਲਣਾ ਘੁੰਮਣਾ, ਉਹ ਵਿਟਾਮਿਨ ਡੀ ਆ।
ਜੀ।
ਉਹ ਕਿਉਂ? ਉਹ ਕੱਲਾ ਧੁੱਪ ਚੋਂ ਮਿਲਦਾ, ਸੂਰਜ ਚੋਂ ਮਿਲਦਾ ਜਾਂ ਮੱਛੀ ਚੋਂ ਮਿਲਦਾ। ਮੱਛੀ ਆਪਾਂ ਖਾਂਦੇ ਹਾਂ, ਵਿਆਹਾਂ 'ਚ ਵੀ ਬਿਮਾਰ ਜੀ, ਧੁੱਪ ਹੀ ਜਾਂਦੇ ਨਹੀਂ। ਸਿਆਲਾਂ 'ਚ ਰਜਾਈ ਦੱਬ ਲਈ, ਅੰਦਰ ਵੜੇ ਰਹੇ, ਗਰਮੀ 'ਚ ਏਸੀ ਲਾ ਲਿਆ, ਹਨਾ? ਸੋ ਇਹ ਚੀਜ਼ਾਂ ਸਮਝਣ ਦੀ ਲੋੜ ਆ ਵੀ ਅਸੀਂ ਔਖੇ ਕਿਉਂ ਹੋ ਗਏ, ਦੁਖੀ ਕਿਉਂ ਹੋ ਗਏ, ਸਾਡੇ ਚ ਅੰਦਰ ਨਿਰਾਸ਼ਤਾ ਕਿਉਂ ਆ ਗਈ, ਬਿਮਾਰ ਕਿਉਂ ਹੋ ਗਏ? ਕਿਉਂਕਿ ਅਸੀਂ ਆਪਣੀ ਜਿਹੜੀ ਕੁਦਰਤ ਨੇ ਸਾਨੂੰ, ਹੁਣ ਰੱਬ ਨੇ ਠੰਡ ਦਿੱਤੀ ਆ ਸਾਡੇ ਲਈ, ਇਹ ਕੁਦਰਤ ਦਾ ਇੱਕ ਨਿਜ਼ਮ ਆ, ਠੰਡ ਵੀ, ਗਰਮੀ ਵੀ, ਸਾਰੀਆਂ ਰੁੱਤਾਂ।
ਹਾਂਜੀ।
ਅਸੀਂ ਉਹ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ।
ਅਸੀਂ ਭੱਜਦੇ ਹਾਂ ਉਹ ਤੋਂ।
ਠੀਕ ਹੈ।
ਠੰਡ 'ਚ ਠੰਡ ਵੀ ਲੈਣੀ ਚਾਹੀਦੀ ਆ। ਹੁਣ ਆਹ ਰੁੱਤ ਆ, ਤੁਹਾਡੇ ਸਰੀਰ ਨੂੰ ਹਵਾ ਵੀ ਲੱਗਣੀ ਚਾਹੀਦੀ ਆ।
ਹਾਂਜੀ।
ਆਪਾਂ ਢੱਕ ਲੈਂਦੇ ਲੀੜਿਆਂ ਨੂੰ ਮਾੜੀ ਮੋਟੀ ਕਿਤੇ।